ਪੰਜਾਬ ਸਰਕਾਰ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਸਤਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਨੇ ਉਹਨਾਂ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸਾਢੇ 3 ਸਾਲ ਪੰਜਾਬ ਕੈਬਨਿਟ ਮੰਤਰੀ ਬਣੇ ਰਹੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ ਉਹਤੇ ਉਹਨਾਂ ਕਿਹਾ ਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਤਾਂ ਸਿਰਫ ਤੇ ਸਿਰਫ ਪੰਜਾਬ ਦੇ ਲਈ ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਉਹਨਾਂ ਕਿਹਾ ਕਿ ਮੈਂ ਆਪਣੀ ਜਾਇਦਾਦ ਜਿਹੜਾ ਕਿ ਬਾਪਾਰਟੀ ਬਿਲਕੁਲ ਨਵੇਂ ਲੋਕਾਂ ਨੂੰ ਮੌਕਾ ਦਿੰਦੀ ਹੈ ਤੇ ਵਿਰੋਧੀ ਪਾਰਟੀਆਂ ਬਾਰੇ ਉਹਨਾਂ ਕਿਹਾ ਕਿ ਜੋ ਅਸੀਂ 3 ਸਾਲ ਦੇ ਵਿੱਚ ਕਰਤਾ ਉਹ 30 30 ਸਾਲ ਤੱਕ ਜਿਹੜਾ ਨਹੀਂ ਹੋ ਪਾਏਗਾ ਅੱਜ ਮੱਲੋ ਜਟਾ ਇਹ ਗੁਰੂ ਰਾਮਦਾਸ ਜੀ ਦੇ ਕਾਰਨ ਸੀਰੀਅਲ ਮੰਦਸਾ ਮੱਥਾ ਟੇਕਣ ਆਏ ਸੀ ਇਸੇ ਗੁਰੂ ਦੀ ਕਿਰਪਾ ਦੇ ਨਾਲ ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮ ਐਲ ਏ ਬਣੇ ਆਪਾਂ 3.5 ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਦੇ ਆਪਾਂ 3.5 ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਆਪਾਂ ਗੁਰੂ ਮਹਾਰਾਜ ਕੋ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ ਫਿਰ ਸ਼ਹੀਦ ਬਾਦ ਲੈਣ ਆਏ ਆ ਕਿ ਪੰਜਾਬ ਲਈ ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਉਹਦੇ ਲਈ ਮੈਂ ਆਪਣੀ ਜੱਦੋਜਾੜ ਜਿਹੜੀ ਜਾਰੀ ਰੱਖੂੰਗਾ ਉਹੀ ਮੈਂ ਆਪਣੀ ਅਸ਼ੀਰਵਾਦ ਜਿਹੜੀ ਆ ਗੁਰਦਾਮ ਦਾਸ ਦੀ ਜਗੋ ਲੈਣਾ ਆ ਪੰਜਾਬ ਸਰਕਾਰ ਵੱਲੋਂ ਲਗਾਤਾਰੀਂ ਪਰਾਲਾ ਜਿਹੜਾ ਕਿੱਥਾ ਗਿਆ ਹੈ ਔਰ ਜਿਹੜੇ ਕਿ ਨਵੇਂ ਲੋਕ ਨੇ ਉਹਨਾਂ ਨੂੰ ਮੁਕਤਤਾ ਜਾਂਦਾ ਆਮ ਲੋਕ ਨੂੰ ਬਿਲਕੁਲ ਦਿੱਤੇ ਜਾਣਾ ਚਾਹੀਦਾ ਨਵੇਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ ਜਿਹੜੇ ਲੋਕ ਚੁਣ ਕੇ ਆਏ ਆ ਹਰਕ ਨੂੰ ਹੱਕ ਆ ਪਾਰਟੀ ਜਿਹਨੂੰ ਸਮਝਦੀ ਆ ਕਿ ਬੰਦਾ ਸਹੀ ਕੰਮ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ ਕੋਈ ਇਦਾਂ ਵੀ ਵਿਰੋਧੀਆਂ ਬੋਲ ਰਹੇ ਤੰਜ ਕਿਸੇ ਜਾਰ ਰਹੇ ਕਿ ਹੁਣ ਅੰਮ੍ਰਿਤਸਰ ਦੇ ਵਿੱਚੋਂ ਇੱਕੋ ਹੀ ਜਿਹੜੇ ਕੈਬਨਟ ਮੰਤਰੀ ਰਹੇ ਉਹ ਕੋਈ ਨਹੀਂ ਇਦਾਂ ਕੀ ਵਿਰੋਧੀ ਕਿਹੜੇ ਬਈ ਵਿਰੋਧੀਆਂ ਨੇ ਕੀ ਕੀਤਾ ਜੀ ਵਾਹੀਦਾ ਵਾਹੀਦਾ 3 ਸਾਲਾਂ ਜਿੰਨਾ ਕੁਝ ਕਰਤਾ ਤੇ ਵਿਰੋਧੀ 30 ਸਾਲ ਦੇ 20-20 ਸਾਲ ਦੇ ਬੈਠੇ ਆ ਇਹਨਾਂ ਕੋਲ ਕੋਈ ਕੰਮ ਥੋੜਾ ਬਿਨਾਂ ਤੰਜ ਕਿਸਨ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਆਗਾ ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ ਬਿਨਾਂ ਬਿਨਾਂ ਮੰਤਰੀ